ਸਤਿ ਸ਼੍ਰੀ ਅਕਾਲ ਦੋਸਤੋ। ਅੜਬ ਪ੍ਰਾਹੁਣਾ। ਜੱਸੀ ਆਪਦੇ ਘਰ ਵਾਲੇ ਤੋਂ ਡਾਢੀ ਪਰੇਸ਼ਾਨ ਰਹਿੰਦੀ ਸੀ। ਉਹ ਬੇਪਰਵਾਹ, ਕੰਮਚੋਰ ਤੇ ਗੱਲ-ਗੱਲ 'ਤੇ ਬਦਲਣ ਵਾਲਾ ਮੌਕਾ-ਪ੍ਰਸਤ ਇਨਸਾਨ ਹੈ। ਜੱਸੀ ਪੜ੍ਹੀ-ਲਿਖੀ, ਮਿਹਨਤੀ, ਸਾਰਾ ਘਰ-ਬਾਰ ਸੰਭਾਲਦੀ, ਬਥੇਰਾ ਸਿਰ ਖਪਾਉਂਦੀ ਪ੍ਰਾਹੁਣੇ ਨਾਲ, ਪਰ ਕਿੱਥੋਂ ਸੁਧਰਨ ਵਾਲਾ ਸੀ। ਜੱਸੀ ਨਾਲ ਈਰਖਾ ਕਰਦਾ ਤੇ ਹਰ ਗੱਲ ਵਿੱਚ ਉਸਨੂੰ ਨੀਵਾਂ ਵਿਖਾਉਣ ਦਾ ਯਤਨ ਕਰਦਾ। ਜੱਸੀ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਚੁੱਕਦੀ, ਬੱਚਿਆਂ ਦੀ ਪੜ੍ਹਾਈ-ਲਿਖਾਈ ਵੱਲ ਧਿਆਨ ਦਿੰਦੀ। ਜਦੋਂ ਜੱਸੀ ਘਰ ਨੇਪਰੇ ਕੰਮ ਨੇਪਰੇ ਚਾੜ੍ਹ ਲੈਂਦੀ ਤਾਂ ਉਸ ਕੰਮ ਦਾ ਕ੍ਰੈਡਿਟ ਪ੍ਰਾਹੁਣਾ ਆਪਣੇ ਸਿਰ ਲੈ ਲੈਂਦਾ। ਨਾ ਜੱਸੀ ਨੂੰ ਪੇਕੇ ਜਾਣ ਦਿੰਦਾ, ਨਾ ਰਿਸ਼ਤੇਦਾਰੀ 'ਚ ਲੈ ਕੇ ਜਾਂਦਾ। ਜਦੋਂ ਕਦੇ ਬਿਮਾਰ ਹੁੰਦਾ, ਉਦੋਂ ਜੱਸੀ ਨੂੰ ਮੂਹਰੇ ਲਾ ਕੇ ਤੁਰਦਾ। ਇੱਕ ਦਿਨ ਜੱਸੀ ਨੇ ਆਪਦੇ ਮਾਮਾ-ਮਾਮੀ ਨੂੰ ਮਿਲਣ ਜਾਣ ਦਾ ਪ੍ਰੋਗਰਾਮ ਬਣਾਇਆ ਤੇ ਪ੍ਰਾਹੁਣਾ ਵੀ ਨਾਲ ਤੁਰ ਪਿਆ, ਜਿਹੜਾ ਇਕੱਲਾ ਘੁੰਮਦਾ ਰਹਿੰਦਾ ਤੇ ਜੱਸੀ ਨੂੰ ਹਮੇਸ਼ਾ ਘਰ ਨਾਲ ਹੀ ਬੰਨ੍ਹੀ ਰੱਖਦਾ ਸੀ। ਜਦੋਂ ਘਰੋਂ ਤੁਰੇ ਤਾਂ ਰਸਤੇ ਵਿੱਚ ਜੱਸੀ ਦੇ ਭਰਾ ਦਾ ਫੋਨ ਆ ਗਿਆ। ਜੱਸੀ ਨੇ ਦੱਸਿਆ ਕਿ ਅਸੀਂ ਜਲੰਧਰ ਜਾ ਰਹੇ ਹਾਂ। ਜੱਸੀ ਦੇ ਭਰਾ ਨੂੰ ਬਹੁਤ ਹੈਰਾਨੀ ਹੋਈ ਕਿ ਇਹ ਕਿਵੇਂ ਹੋ ਸਕਦਾ ਹੈ, ਤੈਨੂੰ ਕਿਵੇਂ ਜਾਣ ਦੀ ਇਜਾਜ਼ਤ ਮਿਲ ਗਈ? ਜੱਸੀ ਨੇ ਫੋਨ 'ਤੇ ਆਪਦੇ ਵੀਰ ਨੂੰ ਕਹਿ ਦਿੱਤਾ ਕਿ ਅੜਬ ਪ੍ਰਾਹੁਣਾ ਵੀ ਨਾਲ ਹੈ, ਮੈਂ ਇਕੱਲੀ ਨਹੀਂ ਜਾ ਰਹੀ। ਤਾਂ ਉਸਦੇ ਭਰਾ ਨੂੰ ਹੋਰ ਹੈਰਾਨੀ ਹੋਈ। ਜਿਉਂ ਹੀ ਜੱਸੀ ਨੇ ਫੋਨ ਕੱਟਿਆ ਤਾਂ ਅੜਬ ਪ੍ਰਾਹੁਣਾ ਸ਼ਬਦ ਸੁਣ ਜੱਸੀ ਨਾਲ ਲੋਹਾ ਲਾਖਾ ਹੋਇਆ ਪ੍ਰਾਹੁਣਾ ਕਲੇਸ਼ ਕਰਨ ਲੱਗਾ। ਉਹ ਨਿਰਾਸ਼ ਹੋਈ ਤੇ ਖਾਮੋਸ਼ ਹੋ ਗਈ। ਜਲੰਧਰ ਨੇੜੇ ਜਾ ਕੇ ਪ੍ਰਾਹੁਣਾ ਮਾਮਾ ਜੀ ਦਾ ਘਰ ਭੁੱਲ ਗਿਆ। ਜੱਸੀ ਚੁੱਪਚਾਪ ਬੈਠੀ ਰਹੀ। ਪ੍ਰਾਹੁਣੇ ਨੇ ਜੱਸੀ ਨੂੰ ਕਿਹਾ, ਦੱਸ ਕਿਹੜੇ ਰਸਤੇ ਜਾਣਾ ਹੈ? ਤਾਂ ਜੱਸੀ ਨੇ ਗੁੱਸੇ ਨੂੰ ਜ਼ਾਹਿਰ ਕਰਦਿਆਂ ਕਿਹਾ, ਮੈਂ ਤਾਂ ਅਨਪੜ੍ਹ ਹਾਂ, ਕਹਿ ਖਹਿੜਾ ਛੁਡਾ ਲਿਆ ਤੇ ਪ੍ਰਾਹੁਣੇ ਦੀ ਮਦਦ ਨਾ ਕਰਨ ਦਾ ਮਨ ਬਣਾ ਲਿਆ। ਦਫ਼ਾ ਹੋ ਕਹਿ ਪ੍ਰਾਹੁਣੇ ਨੇ ਮਾਮਾ ਜੀ, ਜੋ ਐਸ ਡੀ ਓ ਰਿਟਾਇਰਡ ਹਨ, ਨੂੰ ਫੋਨ 'ਤੇ ਲੋਕੇਸ਼ਨ ਭੇਜਣ ਲਈ ਕਿਹਾ। ਮਾਮਾ ਜੀ ਨੇ ਕਿਹਾ, ਲੋਕੇਸ਼ਨ ਭੇਜਣ ਦਾ ਤਾਂ ਮੈਨੂੰ ਨਹੀਂ ਪਤਾ, ਐਡਰੈਸ ਲਿਖਾ ਦਿੱਤਾ। ਪਰੰਤੂ ਜੱਸੀ ਦਾ ਪ੍ਰਾਹੁਣਾ ਕਈ ਵਾਰ ਮਾਮਾ ਜੀ ਦੇ ਘਰ ਆ ਜਾ ਚੁੱਕਾ ਸੀ। ਅੱਧਾ ਘੰਟਾ ਪ੍ਰਾਹੁਣਾ ਕਦੇ ਕਿਸੇ ਚੌਂਕ ਵੱਲ ਗੱਡੀ ਲੈ ਤੁਰਦਾ, ਕਦੇ ਕਿਸੇ ਚੌਕ ਵੱਲ। ਸਹੀ ਰਸਤੇ ਤੋਂ ਭਟਕ ਗਿਆ। ਮਾਮਾ ਜੀ ਦੇ ਵਾਰ-ਵਾਰ ਫੋਨ ਆਉਣ 'ਤੇ ਕਿ ਕਿੱਥੇ ਹੋ, ਮੈਂ ਲੈ ਕੇ ਜਾਵਾਂ, ਆ ਗਏ ਬਸ ਕਹਿ ਕੇ ਪ੍ਰਾਹੁਣਾ ਫੋਨ ਕੱਟ ਦਿੰਦਾ। ਸ਼ਾਮ ਦੇ ਸਾਢੇ ਸੱਤ ਹੋ ਗਏ। ਜੱਸੀ ਚੁੱਪਚਾਪ ਤਮਾਸ਼ਾ ਵੇਖਦੀ ਰਹੀ। ਅੰਤ ਪ੍ਰਾਹੁਣੇ ਨੇ ਇੱਕ ਰਿਕਸ਼ੇ ਵਾਲੇ ਨੂੰ ਸਹੀ ਟਿਕਾਣੇ ਘਰ ਛੱਡ ਕੇ ਆਉਣ ਲਈ ਕਿਹਾ। ਰਿਕਸ਼ੇ ਵਾਲਾ ਅੱਗੇ-ਅੱਗੇ ਤੇ ਅੜਬ ਪ੍ਰਾਹੁਣੇ ਦੀ ਗੱਡੀ ਪਿੱਛੇ-ਪਿੱਛੇ ਆ ਰਹੀ ਸੀ। ਪੰਦਰਾਂ ਮਿੰਟ ਵਿੱਚ ਰਿਕਸ਼ੇ ਵਾਲੇ ਨੇ ਘਰ ਪਹੁੰਚਾਇਆ। ਮਾਮਾ ਜੀ ਗੇਟ ਦੇ ਬਾਹਰ ਉਡੀਕ ਕਰ ਰਹੇ ਸਨ। ਮਾਮਾ ਜੀ ਨੇ ਰਿਕਸ਼ੇ ਵਾਲੇ ਨੂੰ ਪੈਸੇ ਦਿੰਦੇ ਵੇਖ ਲਿਆ। ਜਦੋਂ ਘਰ ਪਹੁੰਚੇ ਤਾਂ ਮਾਮਾ ਜੀ ਨੇ ਪੁੱਛਿਆ, ਇਹ ਕੀ ਮਾਜਰਾ ਸੀ, ਰਿਕਸ਼ੇ ਵਾਲੇ ਨੂੰ ਪੈਸੇ ਕਾਹਦੇ ਦੇ ਰਹੇ ਸੀ? ਤਾਂ ਜੱਸੀ ਖੁਸ਼ ਹੋ ਗਈ ਤੇ ਹੱਸਣ ਲੱਗੀ। ਅੱਜ ਆਇਆ ਊਠ ਪਹਾੜ ਕੇ ਨੀਚੇ। ਜੱਸੀ ਦਾ ਅੜਬ ਪ੍ਰਾਹੁਣਾ ਕਿਹਾ ਸ਼ਬਦ ਦੋ ਸੌ ਰੁਪਏ ਤੇ ਇੱਕ ਘੰਟੇ ਦੀ ਬਰਬਾਦੀ 'ਚ ਪਿਆ ਪ੍ਰਾਹੁਣੇ ਨੂੰ, ਕਿਉਂਕਿ ਰਿਕਸ਼ੇ ਵਾਲੇ ਨੇ ਘਰ ਪਹੁੰਚਾਉਣ ਦੇ ਦੋ ਸੌ ਰੁਪਏ ਲਏ। ਮਾਮਾ ਜੀ ਹੋਰੀਂ ਇਹ ਗੱਲ ਸੁਣ ਉੱਚੀ-ਉੱਚੀ ਹੱਸਣ ਲੱਗ ਪਏ। ਪ੍ਰਾਹੁਣਾ ਹਲਕਾ-ਹਲਕਾ ਕੁਝ ਛੁਪਾਉਂਦਾ ਹੋਇਆ ਮੁਸਕਰਾ ਰਿਹਾ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।